ਇਸ ਵੇਲੇ ਦੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਹਸਪਤਾਲਾਂ ਨੂੰ ਲੈ ਕੇ ਨਵਾਂ ਫੁਰਮਾਨ ਜਾਰੀ ਕੀਤਾ ਗਿਆ ਹੈ। ਹਸਪਤਾਲਾਂ 'ਚ ਭਲਕੇ ਜਾਣੀ ਕਿ 1 ਮਾਰਚ ਤੋਂ ਡਰੈਸ ਕੋਡ ਲਾਗੂ ਕਰ ਦਿੱਤਾ ਗਿਆ ਹੈ। ਇਸ ਲਈ ਬਾਕਾਇਦਾ ਡਿਜ਼ਾਈਨਰ ਤੋਂ ਯੂਨੀਫਾਰਮ ਡਿਜ਼ਾਈਨ ਵੀ ਕਰਵਾਏ ਗਏ ਨੇ। ਕੋਡ ਦੇ ਅਧੀਨ ਹੇਅਰ ਸਟਾਈਲ, ਗਹਿਣੇ, ਲੰਮੇ ਨਹੁੰ ਨਾਮਨਜ਼ੂਰ ਹੋਣਗੇ। ਨੇਮ ਪਲੇਟ ਤੇ ਕਰਮਚਾਰੀਆਂ ਦੇ ਨਾਮ ਤੇ ਅਹੁਦੇ ਦਾ ਨਾਮ ਦਰਜ ਹੋਵੇਗਾ। ਹਸਪਤਾਲ ਦੇ ਸਟਾਫ ਨੂੰ ਨੇਮ ਪਲੇਟ ਲਗਾਉਣਾ ਜ਼ਰੂਰੀ ਕਰ ਦਿੱਤਾ ਗਿਆ ਹੈ। ਨਰਸਿੰਗ ਕੈਡਰ ਨੂੰ ਛੱਡ ਕੇ ਸੰਬੰਧਿਤ ਅਹੁਦੇ ਤੇ ਟ੍ਰੇਨੀ ਸਫੇਦ ਸ਼ਰਟ ਤੇ ਨੇਮ ਪਲੇਟ ਨਾਲ ਕਾਲੀ ਪੈਂਟ ਕੋਈ ਵੀ ਪਾ ਸਕਦਾ ਹੈ। ਇਸ ਪਾਲਿਸੀ ਦੇ ਵਿੱਚ ਡਰੈਸ ਕੋਡ ਵੀਕ 'ਚ 24 ਘੰਟੇ, 7 ਦਿਨ, ਵੀਕਐਂਡ, ਸ਼ਾਮ ਤੇ ਰਾਤ ਦੀ ਸ਼ਿਫਟ ਸਮੇਤ ਲਾਗੂ ਹੋਵੇਗਾ। ਕੱਪੜੇ ਠੀਕ ਨਾਲ ਫਿੱਟ ਹੋਣੇ ਚਾਹੀਦੇ ਨੇ, ਇੰਨੇ ਤੰਗ ਜਾਂ ਢਿੱਲੇ ਨਹੀਂ ਜੋ ਨਿੱਜੀ ਰੂਪ ਨਾਲ ਵੱਖ ਹੋਣ। ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਸੇਵਾਵਾਂ ਦੇ ਅਧੀਨ ਕੰਮ ਕਰਨ ਵਾਲੇ ਕਰਮਚਾਰੀ ਨੇਮ ਪਲੇਟ ਨਾਲ ਡਰੈਸ ਕੋਡ ਦੀ ਆਪਣੀ ਪ੍ਰਣਾਲੀ ਨਾਲ ਕੰਮ ਤੇ ਰਹਿਣਗੇ। ਜੇਕਰ ਪ੍ਰਸਤਾਵਿਤ ਡਰੈਸ ਕੋਡ ਨੀਤੀ 'ਚ ਕੋਈ ਅਹੁਦੇ ਨਾਲ ਰਹਿ ਰਿਹਾ ਤੇ ਕਰਮਚਾਰੀ ਵੱਲੋਂ ਅਹੁਦੇ ਦੇ ਨਾਮ ਤੇ ਡਰੈਸ ਕੋਡ ਪਹਿਨਿਆ ਜਾਵੇਗਾ। ਦੱਸ ਦਈਏ ਕਿ ਇਹ ਫੁਰਮਾਨ Haryana ਦੇ ਵਿੱਚ ਜਾਰੀ ਕੀਤੇ ਗਏ ਨੇ ਤੇ ਹਸਪਤਾਲਾਂ ਦੇ ਵਿੱਚ ਭਲਕੇ ਤੋਂ ਜਾਣੀ ਕਿ 1 ਮਾਰਚ ਤੋਂ ਡਰੈਸ ਕੋਡ ਲਾਗੂ ਕਰ ਦਿੱਤਾ ਗਿਆ ਹੈ।